ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel dev heer vlogs। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ ਸਾਈਂ ਲਾਡੀ ਸ਼ਾਹ ਸਰਕਾਰ ਦੇ ਮੁਰੀਦਾਂ ਦੀ, ਕਿ ਸਾਈਂ ਜੀ ਦੇ ਮੁਰੀਦ ਪਰੇ ਤੋਂ ਪਰੇ ਪਏ ਨੇ, ਇੱਕ ਤੋਂ ਇੱਕ ਪਏ ਨੇ, ਪਾਗਲ ਤੋਂ ਪਾਗਲ ਪਏ ਨੇ। ਤੇ ਸਾਈਂ ਜੀ ਦਾ ਮੁਰੀਦ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਹੋਵੇ, ਜਿਹੜਾ ਮੁਰੀਦ ਆ ਨਾ ਅਸਲ, ਉਹ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਹੋਵੇ, ਉਹ ਸਾਈਂ ਜੀ ਨੂੰ ਮੰਨਣ ਤੋਂ ਨਹੀਂ ਹਟ ਸਕਦਾ। ਸੋ ਉਹਨਾਂ ਸਾਰਿਆਂ ਮੁਰੀਦਾਂ ਦੇ ਵਿੱਚੋਂ ਹੀ ਇੱਕ ਮੁਰੀਦ ਅਮਨ ਨਾਮ ਉਹਨਾਂ ਦਾ, ਚੰਡੀਗੜ੍ਹ ਮੋਹਾਲੀ ਤੋਂ ਨੇ। ਵੈਸੇ ਤਾਂ ਇਹਨਾਂ ਦਾ ਕੰਮ ਫਰਨੀਚਰ ਦਾ ਆ, ਇੰਟੀਰੀਅਰ ਡੈਕੋਰੇਸ਼ਨ ਵਾਸਤੇ ਉਸ ਫਰਨੀਚਰ ਨੂੰ ਇਹ ਬਣਾਉਂਦੇ ਨੇ। ਇਹਨਾਂ ਦੀ ਫੈਕਟਰੀ ਆਪਣੀ, ਤੇ ਫੈਕਟਰੀ ਦਾ ਨਾਮ ਇਹਨਾਂ ਨੇ ਰੱਖਿਆ ਹੋਇਆ ਸਾਈਂ ਇੰਡਸਟਰੀਜ਼। ਪਹਿਲੀ ਗੱਲ ਤਾਂ ਸਾਈਂ ਜੀ ਦੇ ਨਾਲ ਪਿਆਰ ਦੀ ਇਹੀ ਆ ਕਿ ਆਪਣੀ ਇੰਡਸਟਰੀ ਦਾ ਨਾਮ ਹੀ ਸਾਈਂ ਜੀ ਦੇ ਨਾਮ ਤੋਂ ਰੱਖਿਆ ਹੋਇਆ, ਸਾਈਂ ਇੰਡਸਟਰੀ। ਦੂਸਰੀ ਗੱਲ ਇਹ ਆ ਕਿ ਸਾਈਂ ਜੀ ਦੇ ਨਾਲ ਇੰਨਾ ਜ਼ਿਆਦਾ ਇਹ ਜੁੜੇ ਹੋਏ ਨੇ, ਇੰਨਾ ਜ਼ਿਆਦਾ ਇਹਨਾਂ ਦਾ ਪਿਆਰ ਆ, ਇੰਨਾ ਤਕੜਾ ਕੰਮਕਾਰ ਹੋਣ ਦੇ ਬਾਵਜੂਦ ਵੀ ਕਿ ਮੇਰਾ ਸਾਈਂ ਜੀ ਤੋਂ ਗੈਪ ਨਾ ਪਵੇ, ਉਹਨਾਂ ਤੋਂ ਮੇਰੀ ਦੂਰੀ ਨਾ ਪਵੇ, ਅਮਨ ਜੀ ਨੇ ਆਪਣੀ ਇੰਡਸਟਰੀ ਦੇ ਨਾਲ ਹੀ ਸਾਈਂ ਜੀ ਦਾ ਦਰਬਾਰ ਬਣਾਇਆ ਹੋਇਆ ਆ। ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਹੋ, ਮੈਂ ਦਰਬਾਰ ਦੀਆਂ ਫੋਟੋਜ਼ ਲਗਾਈਆਂ ਹੋਈਆਂ ਨੇ। ਬਹੁਤ ਸੋਹਣਾ ਦਰਬਾਰ ਬਣਿਆ ਹੋਇਆ, ਮਤਲਬ ਐਂ ਲੱਗਦਾ ਕਿ ਸਾਈਂ ਜੀ ਨੇ ਆਪ ਹੀ ਸਾਰਾ ਕੁਝ ਕੀਤਾ ਆ। ਗੱਲ ਸੱਚੀ ਵੀ ਆ, ਕਿਉਂਕਿ ਆਪਾਂ ਕੁਝ ਵੀ ਕਰਨ ਜੋਗੇ ਨਹੀਂ ਹੁੰਦੇ, ਸਭ ਕੁਝ ਸਾਈਂ ਲਾਡੀ ਸ਼ਾਹ ਸਰਕਾਰ ਜਾਂ ਜਿਨ੍ਹਾਂ ਨੂੰ ਵੀ ਆਪਾਂ ਮੰਨਦੇ ਆ, ਉਹ ਆਪ ਹੀ ਕਰਵਾਉਂਦੇ ਨੇ ਆਪਣੇ ਥਰੂ। ਇਸ ਦਰਬਾਰ ਦਾ ਐਡਰੈਸ ਮੈਂ ਸਕਰੀਨ ਦੇ ਉੱਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਲਿਖਿਆ ਹੋਇਆ ਹੈ, ਕੀਤਾ ਹੋਇਆ, ਇਹਦਾ ਸਕਰੀਨਸ਼ਾਟ ਲੈ ਲਿਓ। ਜਦ ਕਦੇ ਤੁਹਾਡਾ ਜੀ ਕਰੇ nakodar darbar ਜਾਣ ਦਾ, ਪਰ ਨਹੀਂ ਜਾਇਆ ਜਾਂਦਾ, ਕੋਈ ਨਾ ਕੋਈ ਮਜਬੂਰੀ ਇਦਾਂ ਦੀ ਪੈ ਜਾਂਦੀ ਹੈ ਕਿ ਨਹੀਂ ਜਾਇਆ ਜਾਂਦਾ, ਤਾਂ ਤੁਸੀਂ ਮੋਹਾਲੀ ਵਾਲੇ ਜਿੰਨੇ ਵੀ ਹੋ, ਤਾਂ ਤੁਸੀਂ ਮੋਹਾਲੀ ਦੇ ਵਿੱਚ ਰਹਿ ਕੇ ਹੀ nakodar darbar ਸਲਾਮ ਕਰ ਸਕਦੇ ਹੋ। ਇਸ ਦਰਬਾਰ ਤੇ ਜਾ ਕੇ ਸਾਈਂ ਜੀ ਦੇ ਅੱਗੇ ਸਲਾਮ ਕਰੋ ਤਾਂ ਸਾਈਂ ਜੀ ਦੇ ਮੂਹਰੇ ਤੁਹਾਡੀ ਸਲਾਮ ਕਬੂਲ ਹੋ ਜਾਣੀ ਆ। ਕਿਉਂਕਿ ਜਿਹੜਾ ਹੈੱਡਮਾਸਟਰ ਆ, ਹੈੱਡ ਆਫਿਸ ਜਿਹੜਾ ਆ ਨਾ, ਸਾਈਂ ਲਾਡੀ ਸ਼ਾਹ ਸਰਕਾਰ ਦਾ ਜਿਹੜਾ ਹੈੱਡ ਆਫਿਸ ਆ, ਉਹ ਤਾਂ nakodar ਹੀ ਰਹਿਣਾ ਆ। ਪਰ ਕਈ ਵਾਰੀ ਹੁੰਦਾ ਕਿ ਅੱਜ ਮੇਰਾ ਬੜਾ ਜੀ ਕਰਦਾ nakodar darbar ਜਾਣ ਦਾ, ਪਰ ਜਾਇਆ ਨਹੀਂ ਜਾਂਦਾ, ਮੈਂ ਕੀ ਕਰਾਂ, ਕਈ ਇਦਾਂ ਦੇ ਹੋ ਜਾਂਦੇ ਆ। ਸੋ ਮੋਹਾਲੀ ਵਾਲਿਆਂ ਵਾਸਤੇ ਇਹ ਬੜੀ ਚੰਗੀ ਗੱਲ ਆ ਕਿ ਤੁਸੀਂ ਜਦੋਂ ਤੁਹਾਡਾ ਜੀ ਕਰੇ ਦਰਬਾਰ ਜਾ ਕੇ ਤੁਸੀਂ ਸਲਾਮ ਕਰ ਸਕਦੇ ਹੋ।
ਟਾਈਮਿੰਗ ਸਵੇਰੇ ਤੁਸੀਂ ਨਾਰਮਲ ਅੱਠ ਨੌਂ ਵਜੇ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ, ਇਹਦੇ ਵਿੱਚ ਜਦੋਂ ਵੀ ਮਰਜ਼ੀ ਜਾ ਕੇ ਤੁਸੀਂ ਦਰਬਾਰ ਤੇ ਸਲਾਮ ਕਰ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿੰਨੇ ਵੀ ਮੋਹਾਲੀ ਵਾਲੇ ਨੇ, ਸਾਰਿਆਂ ਨੂੰ ਪਤਾ ਲੱਗ ਜਾਵੇ ਕਿ ਮੋਹਾਲੀ ਦੇ ਵਿੱਚ ਸਾਈਂ ਲਾਡੀ ਸ਼ਾਹ ਸਰਕਾਰ ਦਾ ਦਰਬਾਰ ਹੈਗਾ ਆ। ਜੈ ਸਾਈਂ ਜੀ ਦੀ।